Maksuda ਫਲਾਈਓਵਰ ਉਹਦੇ ਨੀਚੇ ਸਾਰਾ ਇਹ ਵਿਵਾਦ ਹੋਇਆ। ਉੱਥੇ ਹੀ ਜਿਹੜਾ ਲੜਕੇ ਨੂੰ ਜਿਹੜਾ ਕੁੱਟਿਆ ਗਿਆ ਔਰ ਦਾਤ ਵਗੈਰਾ ਉਹਦੇ ਸਿਰ ਤੇ ਜਿਹੜੇ ਮਾਰੇ ਗਏ ਆ। ਬਸਤੀ ਗੁਜਾਂ ਦਾ ਰਹਿਣ ਵਾਲਾ ਲੜਕਾ ਜਿਸ ਦੇ ਉੱਪਰ ਜਿਹੜਾ ਹਮਲਾ ਹੋਇਆ। ਇਹ ਲੜਕਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਲੜਕਾ ਜਿਹਦੇ ਉੱਪਰ ਜਿਹੜਾ ਕਿ ਹਮਲਾ ਹੋਇਆ ਸੀਗਾ।
ਬੋਲ ਜਾਂਦਾ, ਬੋਲ ਜਾਂਦਾ। ਇੱਕ ਮਿੰਟ, ਇੱਕ ਮਿੰਟ ਰੁਕ ਲਓ, ਇੱਕ ਮਿੰਟ ਰੁਕ ਲਓ, ਰੁਕ ਲਓ ਸਰ। ਹਾਂਜੀ ਭਾਜੀ, ਕੀ ਗੱਲ ਹੋਈ ਸੀ? ਮਾੜੀ ਜੀ ਦੱਸ ਦਿਓ।
ਭਾਜੀ, ਸਿਟੀ ਦੇ ਕੋਲ ਖੰਡੇ ਵੱਜੇ ਸੀਗੇ, ਬਾਰਾਂ ਜਾਣੇ ਸੀਗੇ ਐਂਡ ਇੱਕ ਚਾਕੂ, ਇੱਕ ਫਾਇਰ ਕੀਤਾ ਉਹਨਾਂ ਨੇ ਐਂਡ ਬਾਰਾਂ ਜਾਣਿਆਂ ਨੇ ਕੁੱਟਿਆ ਫੜ ਕੇ ਮੈਨੂੰ ਕੱਲੇ ਨੂੰ।
ਮਾਰੇ ਮਾਰੇ ਕਿੰਨੇ ਭਾਜੀ? ਭਾਜੀ ਮਾਰੇ ਕਿੰਨੇ ਖੰਡੇ ਤੁਹਾਡੇ?
ਖੰਡੇ ਭਾਈ, ਸਵਾਮੀ ਸੁੰਦਰਦਾਸ ਦੇ ਕੋਲ ਮੁੰਡਾ ਰਹਿੰਦਾ, ਸਵਾਮੀ ਮੋਹਨਦਾਸ ਵੇਰਕਾ ਦੇ, ਅਭਿਸ਼ੇਕ ਮੁੰਡਾ ਭਾਈ, ਸਵਾਮੀ ਮੋਹਨਦਾਸ।
ਕੀ ਨਾਮ ਕੀ ਭਾਈ ਮੁੰਡੇ ਦਾ? ਕਿੱਥੇ ਦਾ ਰਹਿਣ ਵਾਲਾ ਭਾਜੀ? ਅੱਛਾ, ਕੀ ਰੰਜਿਸ਼ ਕੀ ਭਾਈ ਉਹਨਾਂ ਨਾਲ?
ਮੈਂ ਤੁਹਾਨੂੰ ਉਹ ਭੇਜ ਦਾਂਗਾ।
ਸੋ ਦੇਖ ਸਕਦੇ ਹੋ ਕਿ
ਤੇ ਉਹਨਾਂ ਨੇ ਇਹਨਾਂ ਨੂੰ ਖੁੰਦਕ ਕੱਢੀ ਪੁਰਾਣੀ ਕੋਈ, ਤੇ ਇਹਨੂੰ ਫੋਨ ਕੀਤਾ, ਆਇਆ ਮਤਲਬ, ਤੇ ਫਿਰ ਇਹ ਗਿਆ ਉੱਥੇ, ਤੇ ਇਹਨਾਂ ਨੇ ਮੁੜ ਕੇ ਦਾ- ਦਾਤ ਨਾਲ ਮਾਰਿਆ ਉਹਨੂੰ, ਦਾਤ- ਦਾਤਾਂ ਨਾਲ ਮਾਰਿਆ, ਗੋਲੀਆਂ ਚਲਾਈਆਂ ਇਹਨਾਂ ਨੇ।
ਅੱਛਾ ਜੀ ਜੀ ਤੇ ਘਰੋਂ ਕਿੱਥੇ ਗਿਆ ਸੀਗਾ ਲੜਕਾ?
ਇਹ ਫੇਟ ਤੇ ਗਿਆ ਸੀ ਸਿਟੀ।
ਅੱਛਾ, ਫੇਟ ਤੇ ਗਿਆ ਸੀਗਾ।
ਹਾਂਜੀ ਹਾਂਜੀ।
ਤੇ ਸਿਟੀ ਸਿਟੀ ਪੜਦਾ ਸੀਗਾ?
ਹਾਂਜੀ, ਉੱਥੇ ਪੜਦਾ ਸੀ।
ਕਿੰਨੀਵੀਂ ਕਲਾਸ 'ਚ ਸੀਗਾ ਉੱਥੇ?
ਇਹ ਸਰ ਇਹਨੇ ਪਲੱਸ ਟੂ ਕੀਤੀ ਹੈ ਪਿਛਲੇ ਸਾਲ।
ਅੱਛਾ, ਪਲੱਸ ਟੂ ਪਾਸ ਆਊਟ ਕੀਤਾ ਹੋਇਆ।
ਅੱਛਾ, ਉੱਥੇ ਪਲੱਸ ਟੂ ਕਰ ਚੁੱਕਿਆ ਉੱਥੋਂ ਦੀ ਉਹਨਾਂ।
ਹਾਂਜੀ ਹਾਂਜੀ ਹਾਂਜੀ।
ਤੇ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ, ਕੁਝ ਨਾਮ ਵਗੈਰਾ ਪਤਾ ਉਹਨਾਂ ਦਾ?
ਨਹੀਂ ਸਰ, ਕੁਛ ਨਹੀਂ ਪਤਾ ਆਪਾਂ ਨੂੰ।
ਕਿੰਨੀਆਂ ਗੋਲੀਆਂ ਚਲਾਈਆਂ?
ਗੋਲੀਆਂ ਕਹਿੰਦੇ ਦੋ ਫਾਇਰ ਹੋਏ ਆ। ਅੱਛਾ।
ਦੋ ਫਾਇਰ ਹੋਏ ਆ।
ਹਾਂਜੀ ਹਾਂਜੀ।
Okay okay.
ਨਹੀਂ, ਉਹ ਗੱਡੀ ਦੇ ਉੱਪਰ ਹੋਏ ਕਿ ਲੜਕੇ ਦੇ, ਮਤਲਬ ਕਿੱਦਾਂ?
ਇਹ ਨਹੀਂ ਪਤਾ ਕਿ ਉਹਨਾਂ ਕਹਿੰਦੇ ਗੋਲੀਆਂ ਵੀ ਬਾਅਦ ਚ ਮਾਰੀਆਂ, ਗੱਡੀ ਵੀ ਭੰਨੀ ਆ।
ਹੂੰ ਤੇ ਲੜਕੇ ਦੇ ਲੱਗੀ ਗੋਲੀ ਵੀ? ਗੋਲੀ ਠੀਕ ਹੈ।
ਨਹੀਂ ਲੱਗੀ, ਨਹੀਂ ਗੋਲੀ ਉਹਦੇ ਦਾਤ ਲੱਗੇ ਉਹਦੇ।
ਅੱਛਾ, ਦਾਤ ਲੱਗੇ ਹੈ।
ਹਾਂਜੀ, ਸਿਰ 'ਚ ਸੱਟ ਲੱਗੀ ਹੈ, ਬਾਂਹ ਤੇ ਵੀ ਲੱਗੀ ਹੈ ਤੇ ਪਿੱਠ ਤੇ ਵੀ ਲੱਗੀ ਹੈ।
ਉਮਰ ਕਿੰਨੀ ਹੈ?
ਉਮਰ ਇਹ ਉੱਨੀ ਸਾਲ ਹੋ ਗਿਆ।
ਅੱਛਾ, ਉੱਨੀ ਸਾਲ ਦਾ ਹੋ ਗਿਆ।
ਹਾਂਜੀ।
ਜਿਹੜਾ ਝਗੜਾ ਹੋਇਆ ਤੇ ਮੁੰਡੇ ਕਿੱਥੋਂ ਦੇ, ਬਾਹਰ ਦੇ ਸੀਗੇ ਜਾਂ ਸਕੂਲ ਦੇ ਉਹਦੇ ਸਾਥੀ ਸੀਗੇ ਜਾਂ ਕਿਸ ਤਰ੍ਹਾਂ ਸੀ ਮਤਲਬ?
ਸਰ ਇਹ ਨਹੀਂ ਪਤਾ, Maksuda ਦੇ ਮੁੰਡੇ ਕਹਿੰਦੇ ਪਤਾ ਲੱਗਾ, Maksuda ਸਾਈਡ ਤੇ ਗੱਲ ਹੋਈ ਆ।
ਅੱਛਾ ਜੀ, ਅੱਛਾ ਜੀ।
ਕਦੀ ਕੋਈ ਘਰ ਘਰ ਗੱਲਬਾਤ ਕੀਤੀ ਹੋਵੇ ਉਹਨੇ, ਕੋਈ ਝਗੜੇ ਦਾ ਦੱਸਿਆ ਹੋਵੇ ਕਿ ਮੇਰੀ ਪਹਿਲਾਂ ਕਿਸੇ ਨਾਲ ਕੋਈ ਰੰਜਿਸ਼ ਆ?
ਨਹੀਂ ਸਰ, ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਹੋਈ ਸਰ, ਕੋਈ ਨਹੀਂ ਗੱਲ।
ਸੋ ਤੁਹਾਨੂੰ ਲੱਗਦਾ
ਤੋਂ ਫਿਲਹਾਲ ਤੁਹਾਡੀ ਜਿਹੜਾ ਕਿ ਜਿਹੜੇ ਨਾਲ ਦੇ ਦੋਸਤ ਸੀਗੇ, ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ?
ਹਾਂ, ਉਹਨਾਂ ਨੇ ਇਹ ਕਿਹਾ ਕਿ ਮੁੰਡਾ ਠੀਕ ਹੈ ਤੁਹਾਡਾ ਇਹ, ਪਰ ਮੈਂ ਹੁਣ ਆਇਆ, ਜਸਟ ਆਇਆ ਹੀ ਹਾਂ।
ਨਹੀਂ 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 ਉਹਨਾਂ ਨੇ ਕੋਈ ਦੱਸਿਆ ਕਿ ਜਿਹੜੇ ਨਾਲ ਜਿਨ੍ਹਾਂ ਨੇ ਹਮਲਾ ਕੀਤਾ ਉਹ ਮੁੰਡੇ ਕੌਣ ਸੀਗੇ ਜਾਂ ਉਹਨਾਂ ਨੂੰ ਪਤਾ ਹੋਵੇ?
ਨਹੀਂ, ਕੁਛ ਨਹੀਂ ਪਤਾ, ਇਹ ਉਹ ਬੇ- ਬੇਟੇ ਨੂੰ ਪਤਾ ਹੋਊਗਾ ਕੌਣ ਆ।
ਅੱਛਾ, ਉਹਨਾਂ ਨੂੰ ਨਹੀਂ ਪਤਾ ਸੀਗਾ।
ਨਹੀਂ, ਇਸ ਬਾਬਤ ਕੋਈ ਪੁਲਿਸ ਕੰਪਲੇਂਟ ਤੁਸੀਂ ਦਰਜ ਕਰਵਾਈ ਹੈ ਥਾਣੇ?
ਹਾਂਜੀ ਹਾਂਜੀ, ਉਹ ਪੁਲਿਸ ਵਾਲੇ ਰਿਪੋਰਟ ਲੈ ਗਏ ਆ।
ਤੇ ਮੌਕੇ ਤੇ ਆਈ ਸੀ ਪੁਲਿਸ ਉਸ ਜਗ੍ਹਾ ਦੇ ਉੱਪਰ?
ਹਾਂਜੀ, ਆ ਗਈ ਸੀ ਉਹ ਸਿਵਲ ਤੇ।
ਇਹ ਬੇਟਾ ਤੁਹਾਡਾ ਇਕੱਲਾ ਹੀ ਸੀਗਾ?
ਤੇ ਉਸ ਜਗ੍ਹਾ ਤੇ ਕੌਣ ਪਹੁੰਚਿਆ ਸਭ ਤੋਂ ਪਹਿਲਾਂ ਜਦੋਂ ਤੇ ਫਰੈਂਡ ਪਹੁੰਚੇ ਆ?
ਸਭ ਤੋਂ ਪਹਿਲੇ ਇਹਦੇ ਫਰੈਂਡ ਪਹੁੰਚੇ ਆ। ਹਾਂਜੀ,
ਬੇਟਾ ਤੁਹਾਡਾ ਇਕੱਲਾ ਸੀ, ਨਾਲ ਕੋਈ ਦੋਸਤ ਵੀ ਸੀਗੇ?
ਠੀਕ ਹੈ।
ਨਾਲ ਫਰੈਂਡ ਸੀ ਮੇਰੇ ਨਾਲ।
ਫਰੈਂਡ ਸੀਗੇ।
ਹਾਂਜੀ ਹਾਂਜੀ।
ਅੱਛਾ, ਫਰੈਂਡ ਸੀਗੇ ਤੇ ਮਤਲਬ ਹੋਰ ਵੀ ਕਿਸੇ ਸੱਟ ਲੱਗੀ ਹੈ?
ਨਹੀਂ, ਹੋਰ ਨਹੀਂ ਲੱਗੀ ਕਿਸੇ ਦੇ।
ਹੋਰ ਕਿਸੇ ਨੇ ਬੇਟੇ ਨੂੰ ਲੱਗੀ ਹੈ।
ਇਹ ਘਟਨਾ ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਾ, ਕਿੰਨੇ ਕੁ ਵਜੇ ਨਾਲ ਜਿਹੜਾ ਕਿ ਉੱਥੇ ਲੜਾਈ ਜਿਹੜਾ ਝਗੜਾ ਕਿੰਨੇ ਕੁ ਵਜੇ ਨਾਲ ਹੋਇਆ?
ਇਹ ਮੈਂ ਕਿਹਾ ਤਿੰਨ ਚਾਰ ਵਜੇ ਦੀ ਗੱਲ ਆ, ਚਾਰ ਪੰਜ ਵਜੇ ਦੀ ਗੱਲ।
ਚਾਰ ਪੰਜ ਵਜੇ ਦੀ ਗੱਲ ਆ ਉਦੋਂ ਹੋਇਆ।
ਹਾਂਜੀ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਭਾਜੀ?
ਮੈਨੂੰ ਫੋਨ ਆਇਆ ਬੇਟੇ ਦਾ, ਕੋਈ ਸਾਢੇ ਕੁ ਪੰਜ ਫੋਨ ਆਇਆ, ਸਾਢੇ ਪੰਜ ਛੇ ਵਜੇ ਦੇ ਵਿੱਚ।
ਅੱਛਾ ਜੀ, ਓਕੇ।
ਉਸ ਟਾਈਮ ਮੈਂ ਸਹਾਰਨਪੁਰ ਤੋਂ ਆ ਰਿਹਾ ਸੀ।
ਅੱਛਾ ਜੀ, ਸਹਾਰਨਪੁਰ ਆਏ।
ਹਾਂਜੀ, ਸਹਾਰਨਪੁਰ ਤੋਂ ਆ ਰਿਹਾ, ਟ੍ਰੇਨ 'ਚ ਸੀ, ਤੇ ਮੈਨੂੰ ਫੋਨ ਆਇਆ ਕਿ ਇੱਦਾਂ ਦਾ ਪਾਪਾ ਹੋ ਗਿਆ।
ਅੱਛਾ ਜੀ।
ਹੂੰ
ਇੱਥੇ ਹੀ ਹੈ ਬੇਟਾ, ਛੋਟਾ ਵੱਡਾ ਬੇਟਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ?
ਸਰ ਅਸੀਂ ਕਹਿੰਦੇ ਹਾਂ ਕਿ ਜੋ ਜੋ ਇਹਨਾਂ ਕੀਤਾ ਵਾ, ਇਹਨਾਂ ਨੂੰ ਇਹਨਾਂ ਸਜ਼ਾ ਦਿੱਤੀ ਹੈ ਪੂਰੀ, ਜੋ ਇਹਨਾਂ ਨੇ ਮਤਲਬ।
ਹੂੰ ਪਰ ਇੰਨੀ ਵੀ ਸਰ ਕੀ ਰੰਜਿਸ਼ ਹੈ ਕਿਸੇ ਦੇ ਉੱਪਰ?
ਸਰ ਇਹ ਨਹੀਂ ਪਤਾ ਹੁਣ, ਇਹ ਪਤਾ ਨਹੀਂ ਸਰ ਕਿਉਂ ਮਾਰਿਆ, ਕਿ ਇਹ ਨਹੀਂ ਪਤਾ ਸਰ।
ਕਿਉਂਕਿ ਇੰਨੀ ਹੱਲੇ ਤੇ ਕਾਫੀ, ਹੁਣ ਤੁਸੀਂ ਕਹਿੰਦੇ ਪਲੱਸ ਟੂ ਪਾਸ
ਪਲੱਸ ਟੂ ਇਹਨੇ ਕਿਹੜੇ
ਹਾਂਜੀ ਹਾਂਜੀ।
ਆਊਟ ਕੀਤੀ ਹੈ, ਹੱਲੇ ਤੇ ਜ਼ਿਆਦਾ ਉਮਰ ਵੀ ਨਹੀਂ ਹੈ ਝਗੜਿਆਂ ਝੁਗੜੇ ਦੀ।
ਪਲੱਸ ਟੂ ਕਿਹੜੇ ਸਾਲ ਕੀਤੀ ਸੀ ਭਾਜੀ ਉਹਨੇ? ਕਿਹੜੇ ਸਾਲ ਕੀਤੀ ਸੀ ਪਲੱਸ ਟੂ?
ਇਹ ਸਰ ਇੱਕ ਸਾਲ ਹੋ ਗਿਆ।
ਇੱਕ ਸਾਲ ਹੋ ਗਿਆ।
ਹਾਂਜੀ ਹਾਂਜੀ।
ਤੇ ਹੁਣ ਫਿਰ ਜਿਹਦਾ ਮਤਲਬ ਦੁਬਾਰਾ ਮਤਲਬ ਐਡਮਿਸ਼ਨ ਵਗੈਰਾ ਜਾਂ ਕੋਈ ਸਰਟੀਫਿਕੇਟ ਲੈਣ ਗਿਆ ਸੀ ਜਾਂ ਕਿਸ ਤਰ੍ਹਾਂ ਮਤਲਬ ਉੱਥੇ ਗਿਆ?
ਸਰ ਇਹ ਫਿਰ ਮਤਲਬ ਉਹਨਾਂ ਨੇ ਤਿਆਰੀ ਬਾਹਰ ਭੇਜਣਾ ਸੀ ਨੂੰ ਬੇਟੇ ਨੂੰ।
ਅੱਛਾ, ਬਾਹਰ ਭੇਜਣਾ ਨਹੀਂ ਅੱਜ।
ਨਹੀਂ, ਅੱਜ ਕਿੱਦਾਂ ਉੱਥੇ ਮਤਲਬ ਫੰਕਸ਼ਨ ਸੀ ਕੋਈ ਜਾਂ ਕੀ ਸੀ?
ਅੱਜ ਫੇਰ ਜਿੱਦਾਂ ਉਸ ਸਕੂਲ 'ਚ ਪੜ੍ਹਦਾ ਸੀ ਨਾ ਪਹਿਲੇ।
ਅੱਛਾ, annual annual annual
ਅੱਛਾ, ਮਤਲਬ ਫੇਡ ਸੀਗਾ ਉੱਥੇ,
ਹਾਂਜੀ ਹਾਂਜੀ।
okay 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 okay.
ਠੀਕ ਹੈ। ਸੋ ਦੇਖ ਸਕਦੇ ਹੋ ਪਰਿਵਾਰਕ ਮੈਂਬਰ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਹੈ ਉਹ ਇੱਥੇ ਪਹੁੰਚੇ ਨੇ ਔਰ jalandhar ਦਾ ਬਸਤੀਆਂ ਇਲਾਕਾ jalandhar ਵੈਸਟ ਹਲਕੇ ਦੇ ਵਿੱਚ ਰਹਿਣ ਵਾਲਾ ਲੜਕਾ ਜਿਹੜਾ ਕਿ ਅਠਾਰਾਂ ਸਾਲ ਜਿਸ ਦੀ ਉਮਰ ਦੱਸੀ ਜਾ ਰਹੀ ਹੈ ਔਰ ਉਸ ਦੇ ਉੱਪਰ ਜਿਹੜਾ ਜਾਨਲੇਵਾ ਹਮਲਾ ਹੋਇਆ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਜਿਹੜੀ ਘਟਨਾ ਜਿਹੜੀ ਦੱਸੀ ਤੁਹਾਨੂੰ ਮਕਸੂਦਾ ਫਲਾਈਓਵਰ ਦੇ ਨੀਚੇ ਜਿਹੜੀ ਘਟਨਾ ਜਿਹੜੀ ਹੋਈ ਲੜਕੇ ਦੇ ਉੱਪਰ ਗੋਲੀਆਂ ਵੀ ਚਲਾਈਆਂ ਗਈਆਂ ਔਰ ਜਿਹੜਾ ਕਿ ਤੇਜ਼ਧਾਰ ਹਥਿਆਰਾਂ ਦੇ ਉੱਪਰ ਹਮਲਾ ਕੀਤਾ ਗਿਆ।
ਜਾਨਲੇਵਾ ਹਮਲਾ ਜਿਹੜਾ maksuda ਜਿਹੜਾ ਫਲਾਈਓਵਰ ਆ ਉਹਦੇ ਨੀਚੇ ਜਿਹੜਾ ਦੱਸਿਆ ਜਾ ਰਿਹਾ ਕਿ ਨ- ਕੋਈ ਨਿੱਜੀ ਸਕੂਲ ਆ ਉੱਥੇ ਫੇਡ ਸੀਗਾ ਔਰ ਫੇਡ ਦੇ ਦੌਰਾਨ ਜਿਹੜਾ ਕਿ ਲੜਕਾ ਬਾਹਰ ਆਇਆ ਤਾਂ ਉਸ ਤੋਂ ਬਾਅਦ ਕੋਈ ਰੰਜਿਸ਼ ਸੀ ਜਾਂ ਪੁਰਾਣੀ ਹਲੇ ਇਸ ਚੀਜ਼ ਦਾ ਨਹੀਂ ਪਤਾ ਲੱਗਿਆ।
ਜਿਹੜਾ ਵਿੱਚ ਸੀ ਉਹ ਅੱਜ ਜਿਹੜਾ ਪ੍ਰਾਈਵੇਟ ਸਕੂਲ ਆ ਉੱਥੇ ਇੱਕ ਫੇਟ ਸੀਗਾ, ਫੇਟ ਵਿੱਚ ਲੜਕਾ ਗਿਆ ਸੀ ਤੇ ਉੱਥੇ ਜਿਹੜਾ ਕਿ ਜਿਹੜਾ ਕਿ ਹੋਰ ਲੜਕੇ ਜਿਹੜੇ ਆਏ ਸੀ ਤੇ ਉਹਨਾਂ ਨਾਲ ਕੋਈ ਇਹਨਾਂ ਦੀ ਗੱਲਬਾਤ ਹੋਈ ਤਾਂ ਜਿਹਦੇ ਕਰਕੇ
ਉਸ ਤੋਂ ਬਾਅਦ ਆ ਕੇ ਉਹਨਾਂ ਨੇ ਜਿਹੜਾ ਹਮਲਾ ਕਰ ਦਿੱਤਾ ਔਰ ਪਰਿਵਾਰਕ ਮੈਂਬਰ ਜਿਹੜੇ ਉਹਦੇ ਫਾਦਰ ਸਾਹਿਬ ਨੇ ਉਹਨਾਂ ਨੂੰ ਜਿਹੜਾ ਉਨ- ਇਹ ਵੱਡਾ ਲੜਕਾ ਬਾਹਰ ਹੈ, ਜਿਹੜਾ ਜਿਸ ਲੜਕੇ ਦੇ ਉੱਪਰ ਹਮਲਾ ਹੋਇਆ ਉਹਦਾ ਵੱਡਾ ਜਿਹੜਾ ਬ੍ਰਦਰ ਹੈ ਉਹ ਬਾਹਰ ਹੈ, ਉਸ ਦਾ ਜਿਹੜਾ ਫੋਨ ਹੈ ਇਹਨਾਂ ਨੂੰ ਆਂਦਾ ਕਿ ਜਿਹੜਾ ਕਿ ਹਮਲਾ ਹੋਇਆ। ਉਸ ਤੋਂ ਬਾਅਦ ਜਿਹੜਾ ਇਹ ਪਰਿਵਾਰਕ ਮੈਂਬਰ ਸਾਰੇ ਨੇ ਜਿਹੜੇ ਪਹੁੰਚਦੇ ਨੇ। ਹੁਣ ਫਾਦਰ ਸਾਹਿਬ ਜਿਹੜੇ ਆ ਸਹਾਰਨਪੁਰ ਜਾ ਰਹੇ ਸੀਗੇ ਟੂਰ ਤੇ, ਉਸ ਤੋਂ ਬਾਅਦ ਫਗਵਾੜੇ ਤੋਂ ਵਾਪਸ ਆਉਂਦੇ ਨੇ। ਹੁਣ ਜਿਹੜਾ jalandhar ਦੇ ਨਿੱਜੀ ਹਸਪਤਾਲ ਦੇ ਵਿੱਚ ਉਹਨੂੰ ਦਾਖਲ ਕਰਵਾਇਆ ਗਿਆ। ਥਾਣਾ ਇੱਕ ਦੇ ਅਧੀਨ ਸਾਰਾ ਜਿਹੜਾ ਇਹ ਵਿਵਾਦ ਹੋਇਆ ਔਰ ਪੁਲਿਸ ਕੰਪਲੇਂਟ ਜਿਹੜੀ ਇਹਨਾਂ ਨੇ ਰਜਿਸਟਰਡ ਹੈ ਕਰਵਾ ਦਿੱਤੀ ਹੈ, ਪਰ ਹਾਲੇ ਤੱਕ ਜਿਹੜਾ ਕਾਰਨ ਨਹੀਂ ਪਤਾ ਲੱਗਿਆ ਕਿ ਰੰਜਿਸ਼ ਕੀ ਸੀ, ਕਿਸ ਕਾਰਨ ਜਿਹੜਾ ਲੜਕੇ ਤੇ ਹਮਲਾ ਹੋਇਆ। ਔਰ ਜੋ ਕਿ ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਜਿਹੜੀ ਹੈ ਗੋਲੀ ਵੀ ਹੈ ਜੋ ਦੱਸ ਰਹੀ ਕਿ ਚੱਲੀ ਹੈ ਲੜਕੇ ਦੇ ਉੱਪਰ। ਸੋ ਇਸ ਚੀਜ਼ ਦੀ ਆਪਾਂ ਪੁਸ਼ਟੀ ਨਹੀਂ ਕਰਦੇ ਕਿ ਗੋਲੀ ਉਸ ਜਗ੍ਹਾ ਦੇ ਉੱਪਰ ਚੱਲੀ ਹੈ ਜਾਂ ਨਹੀਂ ਚੱਲੀ ਹੈ। ਔਰ ਪਰਿਵਾਰਕ ਮੈਂਬਰ ਉਹਦੇ ਫਾਦਰ ਸਾਹਿਬ ਦੱਸ ਰਹੇ ਕਿ ਗੋਲੀ ਵੀ ਜਿਹੜੀ ਲੜਕੇ ਤੇ ਚੱਲੀ ਔਰ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਉਹਦੇ ਤੇ ਵਾਰ ਕੀਤਾ ਗਿਆ ਔਰ ਔਰ ਪਲੱਸ ਟੂ ਪਾਸ ਆਊਟ ਜਿਹੜੀ ਹੈ ਉਹਨੇ ਕੀਤੀ ਸੀ ਪਿਛਲੇ ਹੀ ਸਾਲ ਹਲੇ ਦੱਸਿਆ ਜਾ ਰਿਹਾ। ਔਰ ਅੱਜ ਜਿਹੜੀ ਫੇਡ ਸੀਗਾ ਸਕੂਲ ਦੇ ਵਿੱਚ ਔਰ ਉੱਥੇ ਹੀ ਜਿਹੜਾ ਉਹ ਜਦੋਂ ਫੇਡ ਤੋਂ ਬਾਹਰ ਨਿਕਲਦਾ ਤਾਂ ਥਾਰ ਗੱਡੀ ਜਿਹੜੀ ਹੈ ਉਹਦੇ ਉੱਪਰ ਜਿਹੜਾ ਲੜਕਾ ਸਵਾਰ ਹੁੰਦਾ ਤੇ ਉੱਥੇ ਉਹਨਾਂ ਦੇ ਜਿਹੜਾ ਹਮਲਾ ਕਰ ਦਿੱਤਾ। ਇਹ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਹੈ, ਸੋ ਮੌਕੇ ਤੇ ਤਸਵੀਰਾਂ ਦੇਖ ਸਕਦੇ ਕਿ ਉਹਨਾਂ ਦੇ ਫਾਦਰ ਸਾਹਿਬ ਹੁਣ ਹਸਪਤਾਲ ਪਹੁੰਚੇ ਨੇ ਔਰ jalandhar ਦੇ ਥਾਣਾ ਇੱਕ ਦੇ ਅਧੀਨ ਜਿਹੜਾ ਹੈ ਇਹ ਸਾਰਾ ਵਿਵਾਦ ਹੋਇਆ ਔਰ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਮਾਮਲਾ ਸਾਰਾ ਰਜਿਸਟਰਡ ਕਰਵਾਤਾ ਗਿਆ ਔਰ ਜਿਹੜੀ ਕੰਪਲੇਂਟ ਹੈ ਦਰਜ ਕਰਵਾ ਦਿੱਤੀ ਗਈ ਹੈ। ਸੋ ਜਿਹੜਾ ਦੂਜੀ ਧਿਰ ਜਿਹੜੀ ਹੈ ਉਹ ਖਬਰ ਦੇਖਦੇ ਹੋਏ ਉਹ ਵੀ ਆਪਣਾ ਪੱਖ ਜਿਹੜਾ ਸਾਡੇ ਨਾਲ ਜਨਤਕ ਕਰ ਸਕਦੇ ਨੇ ਔਰ ਇਹਨਾਂ ਵੱਲੋਂ ਜਿਹੜੇ ਇਲਜ਼ਾਮ ਹੈ ਲਗਾਏ ਜਾ ਰਹੇ ਕਿ ਜਿਹੜੇ ਪਰ ਇਹਨਾਂ ਨੂੰ ਹੱਲੇ ਪ੍ਰੋਪਰ ਲੜਕਿਆਂ ਦਾ ਨਹੀਂ ਪਤਾ ਕਿ ਕਿਹਨਾਂ ਨਾਲ ਸਾਰਾ ਜਿਹੜਾ ਇਹ ਵਿਵਾਦ ਹੋਇਆ। ਔਰ ਤਸਵੀਰਾਂ ਤੁਹਾਨੂੰ ਜਿਹੜੀਆਂ ਇਸ ਵੇਲੇ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, jalandhar ਦੇ ਨਿੱਜੀ ਹਸਪਤਾਲ ਦੇ ਵਿੱਚ ਜਿਹੜਾ ਉਸ ਲੜਕੇ ਨੂੰ ਦਾਖਲ ਕਰਵਾਇਆ ਗਿਆ ਔਰ ਕਾਫੀ ਜਿਹੜੀ ਕੰਡੀਸ਼ਨ ਆ ਦੱਸਿਆ ਰਿਹਾ, ਕਾਫੀ ਉਹਦੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕੀਤਾ ਔਰ ਕਾਫੀ ਸੱਟਾਂ ਜਿਹੜੀਆਂ ਉਸ ਲੜਕੇ ਦੇ ਆਈਆਂ ਨੇ।
ਫੋਨ ਕੀਤਾ ਜੋ ਉਹਨਾਂ ਨੂੰ ਪਤਾ ਲੱਗਾ ਉਹਨਾਂ ਦੇ ਸਾਰੀ ਹੋਈ ਹੈ।
ਔਰ ਜਿਹੜਾ maksuda ਫਲਾਈਓਵਰ ਆ ਉਹਦੇ ਨੀਚੇ ਸਾਰਾ ਇਹ ਵਿਵਾਦ ਹੋਇਆ, ਉੱਥੇ ਹੀ ਜਿਹੜਾ ਲੜਕੇ ਨੂੰ ਜਿਹੜਾ ਕੁੱਟਿਆ ਗਿਆ ਔਰ ਦਾਤ ਵਗੈਰਾ ਉਹਦੇ ਸਿਰ ਤੇ ਜਿਹੜੇ ਮਾਰੇ ਗਏ ਆ। ਔਰ ਦੱਸਿਆ ਜਾ ਰਿਹਾ ਜੋ ਕਿ ਪਰਿਵਾਰਕ ਮੈਂਬਰ ਦੱਸ ਰਹੇ ਆ ਕਿ ਲੜਕੇ ਦੇ ਉੱਪਰ ਜਿਹੜੀ ਹੈ ਗੋਲੀ ਵੀ ਚਲਾਈ ਗਈ, ਪਰ ਗੋਲੀ ਜਿਹੜੀ ਗੱਡੀ ਦੇ ਵਿੱਚ ਜਾ ਕੇ ਵੱਜੀ ਹੈ, ਜਿਹੜੀ ਥਾਰ ਗੱਡੀ ਸੀਗੀ ਮੌਕੇ ਤੇ ਉਸ ਗੱਡੀ ਦੇ ਉੱਪਰ ਜਿਹੜੀ ਹੈ ਗੋਲੀ ਵੱਜੀ। ਉਸ ਉਹ ਵੀਡੀਓ ਵੀ ਤੁਹਾਨੂੰ ਜਿਹੜੀ ਹੈ ਸਾਂਝੀ ਕਰਾਂਗੇ ਜਿਸ ਗੱਡੀ।
ਗੋਲੀਆਂ ਵੀ ਚੱਲੀਆਂ, ਇੱਕ ਦੱਸ ਦਿੰਦਾ ਕਿ ਕਾਰ ਗੋਲੀ ਲੱਗੀ ਹੋਈ ਹੈ। ਸੋ ਦੱਸਿਆ ਜਾ ਰਿਹਾ ਕਿ ਉੱਥੇ ਗੋਲੀਆਂ ਵੀ ਚੱਲੀਆਂ।
ਸੋ ਉਹ ਜਿਹੜੀ ਵੀਡੀਓ ਹੈ, ਉਹ ਵੀ ਜਿਹੜੀ ਹੈ ਤੁਹਾਨੂੰ ਜਨਤਕ ਕੀਤੀ ਜਾਏਗੀ, ਜੋ ਕਿ ਪਰਿਵਾਰਕ ਮੈਂਬਰ ਜਿੱਦਾਂ ਦੱਸ ਰਹੇ ਨੇ। ਸੋ ਪਰਿਵਾਰਕ ਮੈਂਬਰਾਂ ਦਾ ਜਿਹੜਾ ਕਹਿਣਾ ਹੈ ਕਿ ਜਿਹੜਾ ਲੜਕੇ ਨੇ ਪਿਛਲੇ ਸਾਲ ਹੀ ਹਲੇ ਅ, ਜਿਹੜੀ ਹੈ ਪਾਸ ਆਊਟ ਕੀਤੀ ਸੀਗੀ, ਪਲੱਸ ਟੂ ਜਿਹੜੀ ਇਸ ਪਾਸ ਆਊਟ ਕੀਤੀ ਹੈ।
ਹਥਿਆਰਾਂ
ਉੱਥੇ ਹੀ ਵਿਵਾਦ ਦੇਖ ਸਕਦੇ ਹੋ ਕਿ ਇਸ ਵੇਲੇ ਪਰਿਵਾਰਕ ਮੈਂਬਰ ਜਿਹੜੇ ਨੇ ਹਸਪੀਟਲ ਪਹੁੰਚੇ ਨੇ ਔਰ ਲੜਕੇ ਦੇ ਕਾਫੀ ਜਿਹੜੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਜਿਹੜਾ ਕੀਤਾ ਗਿਆ, ਹਮਲਾ ਜਿਹੜਾ ਉਸ ਲੜਕੇ ਦੇ ਉੱਪਰ ਹੋਇਆ। ਸੋ ਇਹ jalandhar ਦਾ ਤੁਹਾਨੂੰ ਮਾਮਲਾ ਜਿਹੜਾ ਸਾਂਝਾ ਕਰ ਰਹੇ ਹਾਂ। jalandhar ਦੇ ਵਿੱਚ ਜਿਹੜੀ ਅ, ਜਿਹੜੀ ਅ, ਵੱਡਾ ਜਿਹੜਾ ਅ, ਵਿਵਾਦ ਹੋਇਆ, ਵਿਵਾਦ ਜਿਹੜਾ ਤੁਹਾਨੂੰ ਦੱਸ ਦਈਏ ਕਿ ਜਿਹੜਾ ਥਾਣਾ ਇੱਕ ਦੇ ਅਧੀਨ ਆਂਦੇ ਜਿਹੜਾ ਅ, ਜਿਹੜਾ ਫਲਾਈਓਵਰ ਆ maksuda ਵਾਲਾ, ਉਹਦੇ ਥੱਲੇ ਜਿਹੜਾ ਦੱਸਿਆ ਜਾ ਰਿਹਾ ਕਿ ਸਕੂਲ ਤੋਂ ਲੜਕਾ ਫੇਡ ਸੀਗਾ।
ਪੇਟ ਸੀਗਾ ਜਿੱਥੇ ਕਿ
ਅੱਜ ਜਿਹੜਾ ਐਨੂਅਲ ਫੰਕਸ਼ਨ ਹੁੰਦਾ ਸਾਲ ਬਾਅਦ, ਉਹ ਫੇਡ ਜਿਹੜੀ ਸੀਗੀ, ਉਹ ਫੇਡ ਤੋਂ ਵਾਪਸ ਆ ਰਿਹਾ ਸੀਗਾ, ਵਾਪਸ ਉੱਥੋਂ ਪਰਤ ਰਿਹਾ ਸੀ, ਤਾਂ ਜਿਨ੍ਹਾਂ ਨਾਲ ਕੋਈ ਉਹਦੀ ਪੁਰਾਣੀ ਰੰਜਿਸ਼ ਸੀ ਜਾਂ ਕੌਣ ਸੀ ਲੜਕੇ, ਹੱਲੇ ਇਸ ਚੀਜ਼ ਦਾ ਜਿਹੜਾ ਪਤਾ ਨਹੀਂ ਲੱਗ ਪਾਇਆ ਕਿ ਕਿਹਨਾਂ ਨਾਲ ਉਹਦਾ ਝਗੜਾ। ਇਹ ਤਾਂ ਜਿਹੜਾ ਲੜਕਾ ਹੀ ਜਦੋਂ ਉਹ ਹੋਸ਼ ਵਿੱਚ ਆਏਗਾ ਤਾਂ ਦੱਸੇਗਾ, ਪਰ ਪਰਿਵਾਰਕ ਮੈਂਬਰ ਦੱਸਣ ਮੁਤਾਬਕ ਕਿ ਉਹਨਾਂ ਨੂੰ ਜਿਹੜਾ ਉਹਨਾਂ ਦੇ ਵੱਡੇ ਲੜਕੇ ਦਾ ਫੋਨ ਆਂਦਾ, ਜੋ ਕਿ ਬਾਹਰ ਹੈ, ਇਹ ਲੜਕੇ ਦਾ ਹਮਲਾ ਹੋਇਆ ਛੋਟੇ ਲੜਕੇ ਤੇ, ਤਾਂ ਉਹ ਮੌਕੇ ਤੇ ਜਿਹੜਾ ਅ, ਟੂਰ ਤੇ ਜਾ ਰਹੇ ਸੀ ਤਾਂ ਉੱਥੋਂ ਹੀ ਵਾਪਸ ਆ ਜਾਂਦੇ ਨੇ। ਬਾਕੀ ਪਰਿਵਾਰਕ ਮੈਂਬਰ ਜਿਹੜੇ ਨੇ ਹਸਪਤਾਲ ਜਿਹੜਾ ਪਹੁੰਚ ਜਾਂਦੇ ਨੇ। ਉਸ ਤੋਂ ਬਾਅਦ ਜਿਹੜਾ ਇਸ ਲੜਕੇ ਨੂੰ ਦਾਖਲ ਕਰਵਾ ਦਿੱਤਾ ਜਾਂਦਾ। ਸੋ ਦੇਖ ਸਕਦੇ ਹਸਪਤਾਲ ਦਾ ਸਟਾਫ ਵੀ ਜਿਹੜਾ ਇੱਥੇ ਖੜਾ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੰਡੀਸ਼ਨ ਕੈਸੀ ਲੜਕੇ ਕੀ ਭਈਆ, ਕੰਡੀਸ਼ਨ ਕਿਆ ਹੈ?
ਅੰਦਰ ਗਗਨ
ਅੱਛਾ,
ਬਾਤ
ਕੰਡੀਸ਼ਨ ਕਿੱਦਾਂ ਭਾਜੀ?
ਡਾਕਟਰ से बात कर।
ਉਹਦਾ ਸਕੈਨ ਨਹੀਂ ਲੈ ਗਏ ਇੱਥੇ?
ਉਹਦਾ ਸਕੈਨਿੰਗ ਵਾਸਤੇ ਇੱਥੇ ਲੈ ਕੇ ਆਏ। ਠੀਕ ਠੀਕ। ਸੋ ਫਿਲਹਾਲ ਜਿਹੜਾ ਕਿ ਅਹ, ਜਿਹਦੇ ਉੱਪਰ ਹਮਲਾ ਹੋਇਆ ਇਸ ਲੜਕੇ ਦੇ ਉੱਪਰ, ਤੋਂ ਉਹਦੇ ਜਿਹੜੇ ਪਰਿਵਾਰਿਕ ਮੈਂਬਰ ਆ ਫਿਲਹਾਲ ਜਿਹੜਾ ਕਿ
ਬਾਹਰ ਦਾ ਬਾਹਰ। ਸੋ ਦੇਖ ਸਕਦੇ ਹੋ ਕਿ ਲੜਕੇ ਨੂੰ ਬਾਹਰ ਲੈ ਕੇ ਆ ਰਹੇ। ਸੋ ਤਸਵੀਰਾਂ ਤੁਹਾਨੂੰ ਇਸ ਵੇਲੇ ਜਿਹੜੀਆਂ jalandhar ਤੋਂ ਸਾਂਝੀਆਂ ਕਰ ਰਹੇ ਹਾਂ। jalandhar ਦੇ ਨਿੱਜੀ ਹਸਪਤਾਲ ਦੇ ਵਿੱਚ ਉਸ ਲੜਕੇ ਨੂੰ ਦਾਖਲ ਕਰਵਾਇਆ ਗਿਆ। ਔਰ ਜਿਹੜੇ ਨਵੇਂ ਦਰਸ਼ਕ ਜੁੜੇ ਨੇ, ਇੱਕ ਵਾਰੀ ਫੇਰ ਦੱਸ ਦਿੰਨੇ ਆ ਕਿ jalandhar ਦਾ ਜਿਹੜਾ ਹੈ ਵਿਵਾਦਿਤ ਮਾਮਲਾ ਜਿਹੜਾ ਤੁਹਾਨੂੰ ਸਾਂਝਾ ਕੀਤਾ ਜਾ ਰਿਹਾ, ਜਿੱਥੇ ਕਿ ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਕਿ ਜਿਹੜਾ ਗੋਲੀ ਵੀ ਚੱਲੀ ਹੈ ਔਰ ਇਸ ਚੀਜ਼ ਦੀ ਹਾਲੇ ਪੁਸ਼ਟੀ ਨਹੀਂ ਹੋ ਪਾਈ। ਔਰ ਮੌਕੇ ਤੇ ਦੱਸਿਆ ਜਾ ਰਿਹਾ ਕਿ ਥਾਣਾ ਇੱਕ ਦੀ ਪੁਲਿਸ ਨੂੰ ਇਹਨਾਂ ਵੱਲੋਂ ਜਿਹੜੀ ਲਿਖਤੀ ਸ਼ਿਕਾਇਤ ਉਹ ਦੇ ਦਿੱਤੀ ਗਈ ਹੈ ਔਰ ਉਹਨੂੰ ਜਿਹੜਾ ਹੁਣ ਕਾਫੀ ਕੰਡੀਸ਼ਨ ਉਹਦੀ ਖਰਾਬ, ਸੱਟਾਂ ਕਾਫੀ ਲ- ਲੜਕੇ ਦੇ ਲੱਗੀਆਂ ਤੇ ਉਹਨੂੰ ਜਿਹੜਾ ਉਹਦਾ ਸਕੈਨ ਅੰਦਰ ਕਰਵਾਇਆ ਜਾ ਰਿਹਾ। ਔਰ ਪਰਿਵਾਰਕ ਮੈਂਬਰਾਂ ਦੇ ਵੀ ਜਿਹੜੇ ਬਿਆਨ ਆ ਸਾਹਮਣੇ ਆਏ ਨੇ ਔਰ ਜਿਵੇਂ ਹੀ ਉਹਨਾਂ ਦੇ ਘਰ ਦੇ ਫੈਮਿਲੀ ਮੈਂਬਰਾਂ ਨੂੰ ਪਤਾ ਲੱਗਾ ਤਾਂ ਸਾਰੇ ਹੀ ਜਿਹੜੇ ਹਸਪਤਾਲ ਦੇ ਵਿੱਚ ਇਕੱਠੇ ਹੋ ਰਹੇ ਆ ਔਰ ਉਹ ਲੜਕਾ ਜਿਹੜਾ ਅੰਦਰ ਉਹਨੂੰ ਲੈ ਕੇ ਗਏ ਜਿਹੜਾ ਸਕੈਨ ਦੇ ਲਈ। ਔਰ ਦੱਸਿਆ ਜਾ ਰਿਹਾ ਕਿ ਫੇਟ ਤੋਂ ਵਾਪਸ ਆ ਰਿਹਾ ਸੀ, ਜਿਹੜਾ ਪਲੱਸ ਟੂ ਪਿਛਲੇ ਸਾਲ ਹੀ ਲੜਕੇ ਨੇ ਪਾਸ ਆਊਟ ਕੀਤੀ ਹੈ। ਬਸਤੀਆਂ ਇਲਾਕੇ ਦਾ ਰਹਿਣ ਵਾਲਾ, ਬਸਤੀ ਗੁਜਾਂ ਦਾ ਰਹਿਣ ਵਾਲਾ ਲੜਕਾ ਹੈ, ਜਿਸ ਦੇ ਉੱਪਰ ਜਿਹੜਾ ਹਮਲਾ ਹੋਇਆ। ਅਠਾਰਾਂ ਤੋਂ ਉੱਨੀ ਸਾਲ ਲੜਕੇ ਦੀ ਉਮਰ ਦੱਸੀ ਜਾ ਰਹੀ ਹੈ।
ਲੜਕੇ ਦੇ ਉੱਪਰ ਹਮਲਾ ਕਰ ਦਿੱਤਾ ਜਾਂਦਾ।
ਸੋ ਜਿੱਦਾਂ ਹੀ ਉਹਨੂੰ ਬਾਹਰ ਲੈ ਕੇ ਆ ਰਹੇ ਨੇ, ਅ, ਤੁਸੀਂ ਦੇਖ ਸਕਦੇ ਹੋ ਕਿ ਅੰਦਰ ਉਸ ਨੂੰ ਲੜਕੇ ਨੂੰ ਅ, ਜਿਹੜਾ ਸਕੈਨ ਦੇ ਲਈ ਲੈ ਕੇ ਗਏ ਆ ਔਰ ਬਾਹਰ ਲੈ ਕੇ ਆਂਦੇ ਤਾਂ ਤੁਹਾਨੂੰ ਜਿਹੜੀ ਉਸ ਲੜਕੇ ਦੀਆਂ ਵੀ।